ਅੱਜ ਜੋ ਡਿਸਟ੍ਰਿਕਟ 바ਰ ਐਸੋਸੀਏਸ਼ਨ ਗੁਰਦਾਸਪੁਰ ਦੇ ਵਿੱਚ ਖੜੇ ਆ ਔਰ ਇਹ ਧਰਤੀ ਆ ਜਿੱਥੋਂ ਮੈਂ ਆਪਣੀ ਜ਼ਿੰਦਗੀ ਦਾ ਪ੍ਰੋਫੈਸ਼ਨਲ ਕੈਰੀਅਰ ਸ਼ੁਰੂ ਕੀਤਾ ਜੇ ਲੋਅਰ ਔਰ ਇਹ ਸਰਜ਼ਮੀਨ ਨੇ ਬਹੁਤ ਕੁਝ ਦਿੱਤਾ ਜ਼ਿੰਦਗੀ ਦੇ ਵਿੱਚ ਜਿੱਥੇ ਇਹ ਰੋਜੀ ਰੋਟੀ ਦਾ ਸਾਧਨ ਸੀ ਉੱਥੇ ਸਮਾਜ ਦੇ ਵਿੱਚ ਅੱਜ ਜੋ ਥਾਂ ਮਿਲਿਆ ਮਾ ਸਮਝਣਾ ਵੀ ਇਸ ਪਵਿੱਤਰ ਧਰਤੀ ਦਾ ਵੀ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਅੱਜ ਬਾਹਰ ਦੇ ਵਿੱਚ ਆ ਕੇ ਉਹ ਪ੍ਰਾਣੀਆਂ ਯਾਦਾਂ ਵੀ ਤਾੜੀਆਂ ਹੁੰਦੀਆਂ ਨੇ ਔਰ ਉਹ ਲੋਕ ਜਿਨ੍ਹਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਲੀਗਲ ਪ੍ਰੋਫੈਸ਼ਨ ਦੇ ਵਿੱਚ ਉਹਨਾਂ 'ਚ ਕਈ ਸਫਲਤਾ ਅੱਜ ਭੌਤਿਕ ਤੌਰ ਤੇ ਸਾਡੇ ਵਿੱਚ ਨਹੀਂ ਹੈਗੀਆਂ ਪਰ ਕਈ ਐਸੀਆਂ ਸਫਲਤਾ ਜਿਹੜੇ ਹੁਣ ਇਸ ਵੈਕਟਰਸ ਤੋਂ ਬਾਹਰ ਨੇ ਉਹਨਾਂ ਦੀਆਂ ਮਿੱਠੀਆਂ ਜਾਂਦਾ ਵੀ ਅੱਜ ਸਾਹਮਣੇ ਆ ਰਹੀਆਂ ਨੇ ਤੇ ਮੈਂ ਸਾਡੇ ਡਿਸਟ੍ਰਿਕਟ ਬਾਹਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਰਾਜਪਾਲ ਜੀ ਸੈਕਟਰੀ ਸਾਹਿਬ ਔਰ ਸਾਰੇ ਬਾਹਰ ਦੇ ਮੈਂਬਰ ਸਹਿਬਾਨ ਮੇਰੇ ਨਾਲ ਉੱਚੇ ਤੌਰ ਤੇ ਸਾਡੇ ਬਹੁਤ ਹੀ ਸਤਿਕਾਰੇਤ ਸਾਥੀ ਸਰਦਾਰ ਸੁੱਚਾ ਸਿੰਘ ਮਲਤਾਨੀ ਜੀ ਜਿਹੜੇ ਆਪ ਇਸ profession ਦੇ ਵਿੱਚ ਵੀ ਨੇ ਫਰ ਹਾਲ ਦੇ ਵਿੱਚ ਉਹਨਾਂ ਨੂੰ ਜ਼ਿਲ੍ਹਾ ਪਰਸ਼ਦ 'ਚੋਂ ਲੜ ਕੇ ਬਹੁਤ ਵੱਡਾ ਮਾਨ ਪ੍ਰਾਪਤ ਕੀਤਾ ਸੋ ਰਾਜਪਾਲ ਜੀ ਦੀ ਪ੍ਰਦੀਪ ਜੀ ਦੀ ਮਲਤਾਨੀ ਸਾਹਿਬ ਦੀ ਇਹਨਾਂ ਸਾਰਿਆਂ ਦੀ ਬਹੁਤ ਜ਼ਿਆਦਾ ਮੇਰੇ ਤੇ ਪ੍ਰੈਸ਼ਰ ਸੀਗਾ ਵੀ ਇਸ ਬਾਰ ਦੇ ਵਿੱਚ ਡਿਵੈਲਪਮੈਂਟ ਕੀਤੀ ਜਾਵੇ ਤੇ ਮੈਂ ਵੀ ਸੋਚਦਾ ਸੀਗਾ ਵੀ ਇਸ ਧਰਤੀ ਦਾ ਕਰਜ਼ ਆ ਤੇ ਅੱਜ ਪ੍ਰਮਾਤਮਾ ਨੇ ਇਹ ਸਮਾ ਦਿੱਤਾ ਕਿ ਉਹ ਕਰਜ਼ ਜਿਹੜਾ ਉਹਦੇ ਵਿੱਚ ਥੋੜਾ ਬਹੁਤ ਨੌਂ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਆ ਤਾਂ ਮੈਂ ਅੱਜ ਸਭ ਤੋਂ ਪਹਿਲਾਂ ਆਪਣੇ ਹਰਦੇਲਜੀਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰੰਗਲੇ ਪੰਜਾਬ ਦੇ ਵਿੱਚ 19 ਲੱਖ 44000 ਰੁਪਇਆ ਡਿਸਟ੍ਰਿਕਟ ਬਾੜ ਐਸੋਸੀਏਸ਼ਨ ਦੀ ਡਿਵੈਲਪਮੈਂਟ ਵਾਸਤੇ ਔਰ ਡਿਵੈਲਪਮੈਂਟ ਵਰਕਸ ਵਾਸਤੇ ਅਲੋਕੇਟ ਕੀਤਾ ਔਰ ਮੈਨੂੰ ਦਿਨ ਯਾਦ ਨੇ ਸਾਡੇ ਪ੍ਰਧਾਨ ਸਾਹਿਬ ਸਾਡੇ ਸਕਤੀ ਸਾਹਿਬ ਬਹੁਤ ਖਫਾ ਵੀ ਹੁੰਦੇ ਸੀ ਵੀ ਲੇਟ ਹੋ ਰਿਹਾ ਪਰ ਮੈਂ ਕਿਹਾ ਜੀ ਵੀ ਮੁੱਖ ਮੰਤਰੀ ਸਾਡਾ ਵਧੀਆ ਉਹ ਕੰਮ ਪੱਕਾ ਕਰਦਾ ਕੱਚਾ ਨਹੀਂ ਕਰਦਾ ਤੇ ਕੰਮ ਵੀ ਤੁਹਾਡਾ ਪੂਰਾ ਕਰਾਂਗੇ ਸੋ ਮੇਰੇ ਨਾਲ ਅੱਜ ਪੀ ਡਬਲਯੂ ਡੀ ਦੇ ਐਗਜ਼ੀਕਟਿਵ ਇੰਜੀਨੀਅਰ ਜਸਪ੍ਰੀਤ ਸਿੰਘ ਜੀ ਵੀ ਨੇ ਲਵਜੀਤ ਜੀ ਅਜੋਬ ਸਾਹਿਬ ਵੀ ਮੇਰੇ ਕੋਲ ਇੱਥੇ ਨਾਲ ਨੇ ਤੇ ਮੇਰੇ ਖਾਲ ਕੰਟਰੈਕਟਰ ਜਿਹੜੀ ਸੁਸਾਇਟੀ ਨੂੰ ਇਹ ਕੰਮ ਲੋਟ ਹੋਇਆ ਉਹ ਵੀ ਨਾਲ ਆਏ ਨੇ ਸੋ ਮੈਂ ਬੇਨਤੀ ਕਰੂੰਗਾ ਪ੍ਰਧਾਨ ਸਾਹਿਬ ਸਾਰੇ ਮੈਂਬਰ ਸਾਹਿਬਾਨ ਨੂੰ ਇਹ 19 ਲੱਖ 40 ਹਜ਼ਾਰ ਰੁਪਈਆ ਇਹ ਤੁਹਾਡੀ ਅਮਾਨਤ ਆ ਅਫਸਰ ਸਾਡੇ ਚੰਗੇ ਨੇ ਕੰਮ ਆਪਣੀ ਮਰਜ਼ੀ ਨਾਲ ਕਰਾਓ ਵਧੀਆ ਕਰਾਓ ਔਰ ਕੰਮ ਕੁਆਲਿਟੀ ਵਾਲਾ ਹੋਵੇ ਔਰ ਮੇਰੀ ਹਮੇਸ਼ਾ ਹੀ ਸੋਚ ਰਹੀ ਆ ਕਿ ਇਹ ਡਿਵੈਲਪਮੈਂਟ ਦੇ ਪੈਸੇ ਨੇ ਉਹ ਗੁਰੂ ਘਰ ਦੀ ਗੋਲਕ ਦੀ ਸ਼ਰਧਾ ਵਾਂਗ ਖਰਚੇ ਜਾਣੇ ਚਾਹੀਦੇ ਨੇ ਔਰ ਮੈਂ ਅਫਸਰ ਸਾਹਿਬਾਨ ਨੂੰ ਵੀ ਬੇਨਤੀ ਕੀਤੀ ਆ ਵੀ ਤੁਸੀਂ ਵੀ ਆਪਣੀ ਨਜ਼ਰ ਜੜੀ ਆ ਉਹ ਸਖਤ ਵੜੀ ਇਸ ਕੰਮ ਦੇ ਉੱਪਰ ਰੱਖਿਓ ਕਿਉਂਕਿ ਲੋਹੇਰ ਦੇ ਵਿੱਚ ਜੇਕਰ ਗਲਤੀ ਹੋ ਜਾਵੇ ਜਸਪ੍ਰੀਤ ਜੀ ਤਾਂ ਅਗਰ ਬਖਸ਼ਦੇ ਵੀ ਨਹੀਂ ਹੈ। ਹਾਂ ਜੀ ਸੋਚ ਕਰਕੇ ਮੇਰੀ ਬੇਨਤੀ ਹੈ ਵੀਰਾਂ ਦੀ ਸੈਟੀਸਫੈਕਸ਼ਨ ਦੇ ਮੁਤਾਬਕ ਚੱਲਿਆ ਜਾਊਗਾ ਤਾਂ ਵਧੀਆ ਹੋਊਗਾ। ਸੋ ਮਲਤਾਨੀ ਸਾਹਿਬ ਤੁਸੀਂ ਤੇ ਹੁਣ ਆਪ ਜਿਲ੍ਹਾ ਪਰਿਸ਼ਦ ਦੇ ਵਿੱਚੋਂ ਤੇ ਗਾਇਬਾਏ ਤੁਸੀਂ ਵੀ ਇਸ ਗੱਲ ਨੂੰ ਦੇਖਿਓ ਜੇਕਰ ਤੁਹਾਨੂੰ ਕੋਈ ਉੰਤਾਈ ਨਜ਼ਰ ਆਵੇ ਤੇ ਜ਼ਰੂਰ ਐਕਸ਼ਨ ਸਾਹਿਬ ਦੇ ਅਜਿਹਾ ਸਾਹਿਬ ਦੇ ਾਂਝ ਲੈ ਆ ਦਿਓ ਸੋ ਇਹ ਸਪੈਸੇ ਦੇ ਨਾਲ ਤੁਸੀਂ ਟਾਈਲਾਂ ਦਾ ਕੰਮ ਕਰਵਾ ਲਓ ਕੋਈ ਮਸਕੈਂਟਿਨ ਦਾ ਕਰਾਉਣਾ ਉਹ ਕਰਾ ਲਓ ਬਾਥਰੂਮ ਰੈਨੋਵੇਟ ਕਰਾਉਣਾ ਉਹ ਕਰਾ ਲਓ ਸਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਨੂੰ ਰਗਲਾ ਬਣਾਉਣ ਦਾ ਜਿਹੜਾ ਸੁਪਨਾ ਲਿਆ ਸੀ ਉਹਦੇ ਤਹਿਤ ਇਹ 194000 ਰੁਪਇਆ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨੂੰ ਦੇ ਕੇ ਜਾ ਰਹੇ ਆ ਇਹਦੇ ਟੈਂਡਰ ਲੱਗੇ ਨੇ ਕੰਮ ਲੋਟ ਹੋ ਗਿਆ ਕੰਮ ਤੁਹਾਡਾ ਸੋਮਵਾਰ ਤੋਂ ਹੀ ਸ਼ੁਰੂ ਹੋ ਜਾਊਗਾ ਸੋ ਤੁਸੀਂ ਉਸ ਗੱਲ ਨੂੰ ਇੰਨੀ ਰਕੀ ਔਰ ਮੈਂ ਇਸ ਗੱਲ ਦਾ ਮਾਨ ਹੈ ਕਿ ਜਦੋਂ ਦੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਆ ਉਦੋਂ ਤੋਂ ਹੀ ਵਿਕਾਸ ਦੇ ਕਾਰਜ ਜਿਹੜੇ ਨੇ ਬਹੁਤ ਤੇਜ਼ੀ ਨਾਲ ਹੋ ਰਹੇ ਨੇ ਔਰ ਸ਼ਾਇਦ ਬਹੁਤ ਸਾਰੇ ਸਾਥੀ ਆਪਣੇ ਨੇ ਮੈਂ ਵੀ ਇੱਥੇ ਲੰਬਾ ਸਵਾਇਸ ਬਾਰ ਦਾ ਮੈਂਬਰ ਆ ਇੰਨੀ ਵੱਡੀ ਰਕਮ ਆਉਂਦੀ ਬਾਰ ਦੇ ਵਿੱਚ ਕਦੇ ਵੇਖੀ ਨਹੀਂ ਤੋਂ ਮੈਂ ਸਮਝਦਾ ਵੀ ਇਹ ਲੋਕ ਸਾਨੂੰ ਕਹਿੰਦੇ ਨੇ ਕਿ ਬਦਲਾਵ ਕਿਹੜਾ ਵਾ ਇਹੋ ਹੀ ਬਦਲਾਵ ਵਾ ਕਿ ਜਿਸ ਬਾਹਰ ਐਸੋਸੀਏਸ਼ਨ ਨੇ 1944000 ਰੁਪਇਆ ਤਕਰੀਬਨ 20 ਲੱਖ ਹੋ ਗਿਆ ਕੋਸ਼ਲ ਸਾਹਿਬ ਹਾਂਜੀ ਬਲਗਾਰ ਜੀ ਜਗਵੰਤ ਜੀ ਪਰਦੇਵ ਜੀ ਸੋ ਇਹ ਮੇਰੀ ਬੇਨਤੀ ਆ ਪ੍ਰਿੰਸ ਸਾਹਿਬ ਇਹ ਇੱਕ ਵੱਡੀ ਰਾਸ਼ੀ ਜਿਹੜੀ ਆ ਅਡ ਡਿਸਟ੍ਰਿਕਟ ਮਾਹਰਤ ਤੋਂ ਦੇ ਰਹੀ ਆ ਕਿਉਂਕਿ ਉਹਦਾ ਕਾਰਨ ਇਹ ਆ ਵੀ ਬਹੁਤ ਸਾਰੇ ਲਿਟਿਗੈਂਟਸ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ ਔਰ ਤੁਹਾਡੇ ਲਾਇਰ ਸਾਹਿਬਾਨ ਨੂੰ ਵੀ ਇੱਕ ਕੰਜੀਨਿਅਲ ਐਟਮੋਸਫੇਅਰ ਚਾਹੀਦਾ ਫਾਰ ਵਰਕ ਮੈਨੂੰ ਉਹ ਵੀ ਜਦ ਯਾਦ ਆ ਜਦੋਂ ਅੱਜ 1981 ਦੇ ਵਿੱਚ ਪ੍ਰਦੀਪ ਜੀ ਪਹਿਲਾ ਸੀ ਥੋੜਾ ਉਹਦਾ ਬਗਾਲਤ ਸ਼ੁਰੂ ਕੀਤੀ ਤੇ ਦਰਖਤਾਂ ਦੇ ਥੱਲੇ ਬੈਠ ਕੇ ਉਸ ਵਕਤ ਲੱਕੜ ਦੇ ਤਖਤ ਪੋਚ ਹੁੰਦੇ ਸਨ ਔਰ ਆਪਣੀ ਟੇਬਲ ਤੇ ਲੱਕੜ ਦੀ ਕੁਰਸੀ ਹੋਣੀ ਔਰ ਉੱਪਰ ਦਰਖਤ ਹੋਣਾ ਤੇ ਪੰਛੀਆਂ ਨੇ ਵੀ ਬੈਠੇ ਹੋਣਾ ਤੋਂ ਉਹਨਾਂ ਦਿਨਾਂ ਦੇ ਵਿੱਚ ਹੋ ਜੇ ਹਾਲਾਤਾਂ ਦੇ ਵਿੱਚ ਸ਼ੁਰੂ ਕੀਤੀ ਆ ਅੱਜ ਗੱਡੀਆਂ ਖਾਰਾਂ ਤੇ ਖੂਬਸੂਰਤ ਮਾਹੌਲ ਇਹ ਪ੍ਰੋਸਪਰਿਟੀ ਦੱਸਦਾ ਸੋ ਇਹ ਇੱਕ ਮੰਦਰ ਵੀ ਹੈ ਇਨਸਾਫ ਦਾ ਕਿ ਤੋਂ ਬਹੁਤ سارے ਲੋਕ ਇਨਸਾਫ ਲੈ ਕੇ ਜਾਂਦੇ ਨੇ ਸੋ ਇਹਦੇ ਉਹਦੇ ਵਿੱਚ ਉਸ ਘੜੀ ਦੇ ਵਿੱਚ ਅੱਜ ਕਾਲਾ ਖਾਲਪੁਰਖ ਦਾ ਵੀ ਧੰਨਵਾਦ ਕਰਦਾ ਜਿੰਨੇ ਦਾਤ ਦੇ ਹੱਥੋਂ ਇਹ ਜਿਹੜੀ ਰਕਮ ਦਾ ਉਸ ਧਰਤੀ ਦੇ ਉੱਤੇ ਲਾਈ ਆ ਜੇ ਧਰਤੀ ਨੇ ਮੈਂ ਸਮਝਦਾ ਵੀ ਸਾਨੂੰ ਪ੍ਰੋਫੈਸ਼ਨਲੀ ਚੱਲਣਾ ਸਿਖਾਇਆ ਸੀਗਾ ਸੋ ਅੱਜ ਮੈਂ ਥੋੜਾ ਜਿਆਦਾ ਭਾਵਨਾਤਿਕ ਵੀ ਹੋ ਰਿਹਾ ਇਮੋਸ਼ਨਲ ਵੀ ਹੋ ਰਿਹਾ ਸੋ ਪ੍ਰਮੇਸ਼ਵਰ ਕਿਰਪਾ ਕਰੇ ਕਿ ਮੇਰੀ ਇਹੋੀ ਦੁਆ ਤੁਸੀ ਸਾਰੇ ਹੱਥੇ ਬਾਜ਼ ਦੇ ਰਹੋ ਔਰ ਐਸੇ ਤਰੀਕੇ ਨਾਲ ਚੜ੍ਹਦੀ ਆ ਕਲਾ ਚੜਾਓ ਸਾਡੇ ਬਹੁਤ ਸਾਰੇ ਸਾਥੀ ਐਸੇ ਨੇ ਜਿਨ੍ਹਾਂ ਨੇ ਜ਼ਿੰਦਗੀ ਦਾ ਬਹੁਤ ਸੁੱਖ ਵੀ ਦੇਖੇ ਨੇ ਦੁੱਖੀ ਸਮਾਂ ਵੀ ਵੇਖਿਆ ਪ੍ਰਦੀਪ ਜੀ ਮੇਰੇ ਕੋਲ ਖੜੇ ਨੇ ਪਰ ਜ਼ਿੰਦਗੀ ਦਾ ਹਰ ਦੌਰ ਵੇਖਦੇ ਹੋਏ ਫੇਰ ਵੀ ਅੱਗੇ ਚੱਲਦੇ ਰਹੇ ਆ ਸੋ ਪਰਮੇਸ਼ਰ ਕਿਰਪਾ ਕਰੇ ਇਹੋ ਹੀ ਅੱਜ ਮੈਂ ਸਮਝਦਾ ਵੀ ਇੱਕ ਵਾਰੀ ਫੇਰ ਮਾਣੀਓਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਮੈਂ ਤਾਂ ਸਿਰਫ ਇੱਕ ਡਾਕੀਆ ਦਾ ਕੰਮ ਕਰ ਰਿਹਾ ਪੈਸੇ ਭੇਜਣ ਵਾਲੇ ਮਾਣੀਓਂ ਮੁੱਖ ਮੰਤਰੀ ਜੀ ਨੇ ਤੇ ਲਗੋਣ ਵਾਲੇ ਤੁਸੀਂ ਹੋ ਤੁਹਾਡੀ ਅਫਸਰ ਨਾਲ ਵੀ ਸਾਰਾ ਨਹੀਂ ਆਫਰ ਤੇ ਕਾਲਪੁਰਖ ਦੀ ਆ ਪਰਲੋ ਜੀ ਤੇ ਮੈਂ ਤੇ ਉਹੀ ਕਹਣਾ ਵੀ ਅੱਜ ਉਸ ਕਾਲਪੁਰਖ ਦਾ ਵੀ ਧਰਵਾਦ ਆ ਜਿੰਨੇ ਜਿਸ ਧਰਤੀ ਤੋਂ ਚੱਲੇ ਸਾਂ ਉਹ ਧਰਤੀ ਦੇ ਵਿੱਚ ਅੱਜ ਸਮਾ ਦਿੱਤਾ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ